ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪਹਿਲਾ। ਦਖਣੀ। ਓੰਕਾਰ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਧਿਆਨ ਨਾਲ ਉਚਾਰਨ ਕਰਨਾ। ਰਾਮਕਲੀ ਮਹੱਲਾ ਪਹਿਲਾ, ਦੱਖਣੀ, ਇੱਥੇ ਵਿਸਰਾਮ ਲਾਉਣਾ ਹੈ। ਜਿਵੇਂ ਗੌੜੀ ਪੂਰਬੀ ਹੈ, ਗੌੜੀ ਮਾਲਾ ਹੈ, ਗੌੜੀ ਗੁਆਰੇ ਦੀ ਹੈ, ਗੌੜੀ ਬੈਰਾਗਨ ਹੈ, ਕਿਸਮਾਂ ਹਨ ਗੌੜੀ ਰਾਗ ਦੀਆਂ। ਇਸੇ ਤਰ੍ਹਾਂ ਰਾਮਕਲੀ ਦੱਖਣੀ ਜਿਹੜੀ ਹੈ ਨਾ, ਇਹ ਕਿਸਮ ਹੈ। ਆਮ ਪਾਠੀ ਸਿੰਘ ਸਾਰਿਆਂ ਦੇ ਮੁਖ ਤੇ ਇਹੀ ਹੁੰਦਾ, ਦੱਖਣੀ ਓੰਕਾਰ। ਪਰ ਬਾਣੀ ਦਾ ਨਾਮ ਹੈ ਓੰਕਾਰ, ਇਸ ਕਰਕੇ ਦੱਖਣੀ ਪਦ ਤੇ ਵਿਸਰਾਮ ਲਾਉਣਾ ਹੈ। ਓੰਕਾਰ ਵੱਖਰਾ ਕਹਿਣਾ ਹੈ। ਬਾਣੀ ਦਾ ਨਾਮ ਓੰਕਾਰ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ।
ਹਾਂਜੀ, ਓੰਕਾਰ ਪਦਾਂ ਤੇ ਵਿਸਰਾਮ ਲਾਉਣੇ ਹਨ।
ਓੰਕਾਰ ਸੈਲ ਜੁਗ ਭਏ, ਓੰਕਾਰ ਵੇਦ ਨਿਰਮਏ, ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ। ਓ ਨਾਮ ਅੱਖਰ ਸੁਨਹੁ ਵਿਚਾਰ।
ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਉਹ ਨਾਮ ਅੱਖਰ, ਓਨਮ ਇਕੱਠਾ ਨਹੀਂ ਕਹਿਣਾ, ਉਹ ਨਾਮ ਅੱਖਰ, ਇੱਥੇ ਵਿਸਰਾਮ ਹੈ। ਸੁਣੋ ਵਿਚਾਰ।
ਓ ਨਾਮ ਅੱਖਰ ਤ੍ਰਿਭਵਨ ਸਾਰ।
ਇਹ ਵੀ ਉਹ ਨਾਮ ਅੱਖਰ ਵੱਖਰਾ ਪਾਠ ਕਰਨਾ ਹੈ। ਤ੍ਰਿਭਵਨ ਸਾਰ।
ਸੁਣ ਪਾਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਰਹਾਉ। ਸਸੈ ਸਭ ਜਗ ਸਹਿਜ ਉਪਾਇਆ।
ਸੱਸੈ, ਇੱਥੇ ਯਮਕ ਲਾ ਦੇਣੀ ਹੈ, ਸਸੈ ਨਹੀਂ ਕਹਿਣਾ, ਕਸ ਕੇ ਬੋਲਣਾ। ਸੱਸੈ ਸਭ ਜਗ ਸਹਿਜ ਉਪਾਇਆ।
ਸਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਨ ਲੈ ਮਾਨਿਕ ਮੋਤੀ।
ਚੋਣ ਲੈ ਮਾਣਕ ਮੋਤੀ, ਨਾਣੇ ਉਚਾਰਨ ਕਰਨੇ ਹਨ ਸ਼ੁੱਧ।
ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਧੱਦੈ ਧਰਮ ਧਰੇ ਧਰਮਾਪੁਰ, ਗੁਣਕਾਰੀ ਮਨ ਧੀਰਾ।
ਧੱਦੈ ਇੱਥੇ ਯਮਕ ਲਾ ਦੇਣੀ ਹੈ। ਧਰਮ ਧਰੇ ਧਰਮਾਪੁਰ, ਇੱਥੇ ਵਿਸਰਾਮ ਹੈ। ਗੁਣਕਾਰੀ ਮਨ ਧੀਰਾ।
ਧੱਦੈ ਧੂਲ ਪੜੈ ਮੁਖ ਮਸਤਕ।
ਧੱਦੈ ਧੂਲ ਪੜੈ ਮੁਖ ਮਸਤਕ, ਪੜੈ ਪੋਲਾ ਹੀ ਬੋਲਣਾ।
ਧੱਦੈ ਧੂਲ ਪੜੈ ਮੁਖ ਮਸਤਕ, ਕੰਚਨ ਭਏ ਮਨੂਰਾ। ਧਨ ਧਰਣੀ ਧਾਰ ਆਪ ਅਜੂਨੀ, ਤੋਲ ਬੋਲ ਸੱਚ ਪੂਰਾ। ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਗਿਆਨ ਗਵਾਇਆ ਦੂਜਾ ਭਾਇਆ, ਗਰਭ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੈ।
ਸੁਣੀਐ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਰਸ ਗੀਤ ਬਾਦ ਇੱਥੇ ਠਮਕ, ਨਹੀਂ ਭਾਵੈ ਸੁਣੀਐ, ਇੱਥੇ ਵਿਸਰਾਮ ਹੈ। ਗਹਿਰ ਗੰਭੀਰ ਗਵਾਇਆ।
ਗੁਰ ਰਸ ਗੀਤ ਬਾਦ ਨਹੀਂ ਭਾਵੈ ਸੁਣੀਐ, ਗਹਿਰ ਗੰਭੀਰ ਗਵਾਇਆ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ।
ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ।
ਮਾਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ ਪੀਆਇਆ। ਏਕੋ ਏਕ ਕਹੈ ਸਭ ਕੋਈ, ਹਉਮੈ ਗਰਭ ਵਿਆਪੈ। ਅੰਤਰ ਬਾਹਰ ਏਕ ਪਛਾਣੈ, ਇਉ ਘਰ ਮਹਿਲ ਸਿਆਪੈ। ਪ੍ਰਭ ਨੇੜੈ ਹਰ ਦੂਰ ਨ ਜਾਣਹੁ, ਏਕੋ ਸ੍ਰਿਸ਼ਟ ਸਬਾਈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ।
ਇਸ ਕਰਤੇ ਕਉ ਕਿਉ ਗਹਿ ਰਾਖੋ, ਅਫਰਿਓ ਤੁਲਿਓ ਨਾ ਜਾਈ। ਮਾਇਆ ਕੇ ਦੇਵਾਨੇ ਪ੍ਰਾਣੀ, ਝੂਠ ਠਗੌਰੀ ਪਾਈ। ਲਬ ਲੋਭ ਮੁਹਤਾਜ ਵਿਗੂਤੇ, ਤਬ ਇਬ ਤਬ ਫਿਰ ਪਛਤਾਈ।
ਏਬ ਤਬ, ਇਹ ਪੋਲੇ ਪਦ ਬੋਲਨੇ ਹਨ। ਏਬ ਤਬ ਫਿਰ ਪਛਤਾਈ।
ਏਕ ਸਰੇਵੈ ਤਾ ਗਤ ਮਿਤ ਪਾਵੈ, ਆਵਣ ਜਾਣ ਰਹਾਈ। ਏਕ ਅਚਾਰ ਰੰਗ ਏਕ ਰੂਪ, ਪੌਣ ਪਾਣੀ ਅਗਨੀ ਅਸ ਰੂਪ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੌਣ ਪਾਣੀ ਅਗਨੀ, ਇੱਥੇ ਵਿਸਰਾਮ ਹੈ। ਆਸ ਰੂਪ, ਇਹ ਵੱਖਰਾ ਪਾਠ ਕਰਨਾ ਹੈ, ਅਸਰੂਪ ਇਕੱਠਾ ਨਹੀਂ ਕਹਿਣਾ।
ਏਕੋ ਭਵਰ ਭਵੈ ਤਿਹੁ ਲੋਇ।
ਏਕੋ ਭਵਰ, ਇੱਥੇ ਵਿਸਰਾਮ, ਭਵੈ ਤਿਹੁ ਲੋਇ।
ਏਕੋ ਬੂਝੈ ਸੂਝੈ ਪਤ ਹੋਇ।
ਏਕੋ ਬੂਝੈ ਸੂਝੈ, ਇੱਥੇ ਵਿਸਰਾਮ, ਪਤ ਹੋਇ।
ਗਿਆਨ ਧਿਆਨ ਲੇ ਸੰਸਰ ਰਹੈ।
ਲੇ ਪਦ ਤੇ ਵਿਸਰਾਮ ਲਾਉਣਾ।
ਗੁਰਮੁਖ ਏਕ ਵਿਰਲਾ ਕੋ ਲਹੈ।
ਹਾਂਜੀ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਏਕ ਵਿਰਲਾ ਕੋ ਲਹੈ, ਵਿਰਲਾ ਪਦ ਤੇ ਵਿਸਰਾਮ ਹੈ।
ਜਿਸਨੋ ਦੇ ਕਿਰਪਾ ਤੇ ਸੁਖ ਪਾਏ, ਗੁਰੂ ਦੁਆਰੈ ਆਖ ਸੁਣਾਏ।
ਜਿਸ ਨੂੰ ਦੇ, ਇੱਥੇ ਵਿਸਰਾਮ ਹੈ, ਕਿਰਪਾ ਤੇ ਸੁਖ ਪਾਏ, ਗੁਰੂ ਦੁਆਰੈ ਆਖ ਸੁਣਾਏ।
ਊਰਮ ਧੂਰਮ ਜੋਤ ਉਜਾਲਾ, ਤੀਨ ਭਵਨ ਮਹਿ ਗੁਰ ਗੋਪਾਲਾ।
ਹਾਂਜੀ, ਊਰਮ ਧੂਰਮ, ਇਹ ਊਰਮ ਧੂਰਮ ਨਹੀਂ ਕਹਿਣਾ। ਊਰਮ ਦਾ ਅਰਥ ਹੈ ਆਕਾਸ਼, ਧੂਰਮ ਦਾ ਅਰਥ ਹੈ ਧਰਤੀ, ਯਾਨੀ ਧਰਤੀ ਤੇ ਆਕਾਸ਼ ਦੇ ਵਿੱਚ ਜੋਤ ਉਜਾਲਾ, ਉਸ ਵਾਹਿਗੁਰੂ ਜੀ ਹੀ ਦੀ ਜੋਤ ਦਾ ਹੀ ਉਜਾਲਾ ਕੀ ਪ੍ਰਕਾਸ਼ ਹੈ। ਤੀਨ ਭਵਨ ਮਹਿ ਗੁਰ ਗੋਪਾਲਾ।
ਉਗਵਿਆ ਆਸ ਰੂਪ ਦਿਖਾਵੈ।
ਊਗਵਿਆ, ਦਲੈਂਕੜ ਨਾਲ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਊਗਵਿਆ ਦਾ ਅਰਥ ਹੈ ਪ੍ਰਗਟ ਹੋਇਆ, ਯਾਨੀ ਇੱਥੇ ਵਿਸਰਾਮ ਲਾ ਦੇਣਾ। ਊਗਵਿਆ ਆਸ ਰੂਪ ਦਿਖਾਵੈ, ਆਸ ਵੱਖਰਾ ਕਹਿਣਾ, ਰੂਪ ਵੱਖਰਾ ਕਹਿਣਾ।
ਕਰ ਕਿਰਪਾ ਆਪਣੇ ਘਰ ਆਵੈ। ਊਨਵ ਬਰਸੈ ਨੀਜਰ ਧਾਰਾ, ਊਤਮ ਸ਼ਬਦ ਸਵਾਰਨ ਹਾਰਾ। ਇਸ ਏਕੇ ਕਾ ਜਾਣੈ ਭੇਉ, ਆਪੇ ਕਰਤਾ ਆਪੇ ਦੇਵ। ਉਗਵੈ ਸੂਰ ਅਸੁਰ ਸੰਘਾਰੈ।
ਅਸੁਰ ਸੰਘਾਰੈ।
ਅਸੁਰ ਸੰਘਾਰੈ। ਊਚੋ ਦੇਖ ਸ਼ਬਦ ਵਿਚਾਰੈ, ਊਪਰ ਆਦ ਅੰਤ ਤਿਹੁ ਲੋਇ। ਆਪੇ ਕਰੈ ਕਥੈ ਸੁਣੈ ਸੋਇ।
ਆਪੇ ਕਰੈ ਕਥੈ, ਇੱਥੇ ਵਿਸਰਾਮ ਹੈ, ਸੁਣੈ ਸੋਇ।
ਓਹ ਵਿਧਾਤਾ ਮਨ ਤਨ ਦੇ, ਓਹ ਵਿਧਾਤਾ।
ਵਿਧਾਤਾ।
ਵਿਧਾਤਾ ਮਨ ਮੁਖ ਸੋਇ।
ਮਨ ਵੱਖਰਾ ਪਾਠ ਹੈ, ਮੁਖ ਵੱਖਰਾ ਹੈ। ਓਹ ਵਿਧਾਤਾ ਮਨ ਮੁਖ ਸੋਇ।
ਪ੍ਰਭ ਜਗ ਜੀਵਨ ਅਵਰ ਨ ਕੋਇ, ਨਾਨਕ ਨਾਮ ਰਤੇ ਪਤ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।